ਚੰਦਰ ਸ਼ੇਖਰ, ਸੀਨੀਅਰ ਮੈਡੀਕਲ ਅਫਸਰ ਫਰੀਦਕੋਟ। ਅੱਜ ਤੁਹਾਡੇ ਨਾਲ ਜੋ ਅੱਜਕੱਲ੍ਹ ਫੀਵਰ ਚੱਲ ਰਿਹਾ ਹੈ, ਉਸ ਦੇ ਸਬੰਧ 'ਚ 2 ਮਿੰਟ ਲੈਣੇ ਚਾਹਾਂਗਾ। ਮੈਂ ਸਮੂਹ ਲੋਕਾਂ ਨੂੰ ਇਹ ਦੱਸਣਾ ਚਾਹ ਰਿਹਾ ਵੀ ਜਿਵੇਂ ਆਪਾਂ ਨੂੰ ਪਤਾ ਹੈ, ਕਰੋਨਾ ਦੀ ਮਹਾਮਾਰੀ ਚੱਲ ਰਹੀ ਹੈ। ਇਸ ਦੌਰਾਨ ਵੇਖਣ ਵਿੱਚ ਆਇਆ ਵੀ ਜੇ ਲੋਕਾਂ ਨੂੰ ਮਾੜਾ ਮੋਟਾ ਬੁਖਾਰ ਹੁੰਦਾ ਹੈ ਤਾਂ ਆਪਣੇ ਘਰੇ ਹੀ ਬੈਠ ਜਾਂਦੇ ਆ, ਟੈਸਟਿੰਗ ਨਹੀਂ ਕਰਵਾਉਂਦੇ। ਸੋ ਸਭ ਤੋਂ ਜ਼ਰੂਰੀ ਹੈ ਵੀ ਉਸ ਦਾ ਕੋਈ ਵੀ ਬੁਖਾਰ ਹੈ, ਉਹਦਾ ਟੈਸਟ ਕਰਵਾਇਆ ਜਾਵੇ। ਇਸ ਦੇ ਨਾਲ ਸਾਨੂੰ ਕਰੋਨਾ ਦੇ ਬਾਰੇ ਪਤਾ ਲੱਗ ਸਕਦਾ ਹੈ ਤੇ ਅਸੀਂ ਉਸ ਦੀ ਜਿਹੜੀ ਬਿਮਾਰੀ ਦੀ ਰੋਕਥਾਮ ਰੋਕ ਸਕਦੇ ਹਾਂ। ਹੁਣ ਇਸ ਸਮੇਂ ਜੋ ਇਸ ਅਕਤੂਬਰ ਦੇ ਮਹੀਨੇ ਦੇ ਵਿੱਚ ਸਭ ਤੋਂ ਵੱਡੀ ਸਾਡੇ ਲਈ ਗੱਲ ਹੈ, ਜਿਸ ਚੀਜ਼ ਤੋਂ ਅਸੀਂ ਚਿੰਤਤ ਹੈ, ਉਹ ਹੈਗਾ ਵੀ ਡੇਂਗੂ ਫੀਵਰ ਬਹੁਤ ਜ਼ਿਆਦਾ ਕੇਸਸ ਆਣੇ ਸ਼ੁਰੂ ਹੋਏ ਆ ਕੁਝ ਦਿਨਾਂ ਦੇ, ਔਰ ਲੋਕਾਂ ਵੱਲੋਂ ਟੈਸਟ ਨਹੀਂ ਕਰਵਾਇਆ ਜਾਂਦਾ, ਘਰੇ ਹੀ ਬੈਠ ਕੇ ਇਲਾਜ ਕਰਾਇਆ ਜਾਂਦਾ। ਜਦੋਂ ਬਹੁਤ ਜ਼ਿਆਦਾ ਹਾਲਤ ਗੰਭੀਰ ਹੋ ਜਾਂਦੀ ਹੈ ਤੇ ਉਹ ਹਸਪਤਾਲ ਵੱਲ ਭੱਜਦੇ ਆ। ਕੁਝ ਲੋਕਾਂ ਵੱਲੋਂ, ਖਾਸ ਕਰਕੇ ਜੋ ਮੁਹੱਲਿਆਂ ਦੇ ਵਿੱਚ ਕੋਈ ਆਪਣੀ ਪ੍ਰੈਕਟਿਸ ਕਰਦੇ ਆ, ਲੋਕਾਂ ਵੱਲੋਂ ਡਿਸਪਰਿਨ ਦੀ ਗੋਲੀ ਆਪਣੇ ਆਪ ਇਸਤੇਮਾਲ ਕਰ ਲਈ ਜਾਂਦੀ ਹੈ, ਕਿਉਂਕਿ ਕਰੋਨਾ ਦੇ ਵਿੱਚ ਡਿਸਪਰਿਨ ਦਾ ਮਾੜਾ ਮੋਟਾ ਫਾਇਦਾ ਹੈ, ਬਟ ਡਿਸਪਰਿਨ ਦੀ ਗੋਲੀ ਡੇਂਗੂ ਦੇ ਪੇਸ਼ੈਂਟ ਜਿਹਦੇ ਚ ਪਲੇਟਲੈਟਸ ਘਟੀਆਂ ਹੈ, ਇਹ ਮੇਜਰ ਬਲੀਡਿੰਗ ਦਾ ਕਾਰਨ ਬਣ ਸਕਦੀ ਹੈ। ਸੋ ਮੇਰੀ ਸਭ ਨੂੰ ਅੱਜ ਅਪੀਲ ਹੈ ਵੀ ਅਸੀਂ ਜੋ ਇਹ ਫੀਵਰ ਦਾ ਬੁਖਾਰ ਚੱਲ ਰਿਹਾ ਹੈ, ਇਸ 'ਚ ਚੰਗੇ ਕੁਆਲੀਫਾਈਡ ਡਾਕਟਰ ਤੋਂ ਤਿੰਨੋਂ ਟੈਸਟ, ਕੋਵਿਡ ਦਾ, ਡੇਂਗੂ ਦਾ, ਮਲੇਰੀਆ ਦਾ ਤੇ CBC ਜ਼ਰੂਰ ਕਰਵਾਉਣ ਤੋਂ ਬਾਅਦ ਹੀ ਦਵਾਈ ਲਈਏ। ਬਿਨਾਂ ਡਾਕਟਰ ਦੀ ਸਲਾਹ ਤੋਂ ਕੋਈ ਵੀ ਦਵਾਈ ਨਾ ਲਈ ਜਾਵੇ। ਜੇ ਬਹੁਤ ਜ਼ਿਆਦਾ ਬੁਖਾਰ ਹੈ ਤਾਂ ਪੈਰਾਸੀਟਾਮੋਲ ਲੈ ਕੇ ਬੁਖਾਰ ਘਟਣ ਤੋਂ ਬਾਅਦ ਡਾਕਟਰ ਨਾਲ ਸਲਾਹ ਲਈ ਜਾਵੇ। ਇਹ ਅਤੀ ਜ਼ਰੂਰੀ ਹੈ ਤਾਂ ਕਿ ਜੋ ਡੇਂਗੂ ਵੱਧ ਰਿਹਾ ਹੈ, ਉਸ ਦੀਆਂ ਕੰਪਲਿਕੇਸ਼ਨਸ ਨੂੰ ਰੋਕਿਆ ਜਾਵੇ। ਕਰੋਨਾ ਤੇ ਡੇਂਗੂ ਦੋਨਾਂ ਦਾ ਟਰੀਟਮੈਂਟ ਐਂਟਾਇਰਲੀ ਡਿਫਰੈਂਟ ਹੈ, ਇਸ ਕਰਕੇ ਬੜੀ ਜਿਹੜੀ ਹੈਗੀ ਹੈ ਸਾਵਧਾਨੀ ਦੀ ਜ਼ਰੂਰਤ ਹੈ।